ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇੱਥੇ ਆਪਣਾ ਛੱਡਿਆ ਹੋਇਆ ਜੀ ਪਾਣੀ, ਤੇ ਉਧਰ ਲਸਣ ਨੂੰ ਪਾਣੀ ਲਾ ਦਿੱਤਾ ਆਪਾਂ ਪਹਿਲਾਂ। ਹੁਣ ਇਹ ਕਿਆਰੀ 'ਚ ਛੱਡਿਆ ਹੋਇਆ ਆਪਣਾ ਇੱਧਰ, ਇਹੀ ਰਹਿੰਦੀ ਹੈ ਜੀ ਲਾਸਟ। ਦੇਖ ਕੇ ਆਪਾਂ ਜੇ ਪਾਣੀ ਆ ਗਿਆ, ਭਰ ਗਈ ਜੇ ਸਾਰੀ, ਫਿਰ ਆਪਾਂ ਬੰਦ ਕਰ ਦਾਂਗੇ ਇਹਨੂੰ। ਇੱਥੇ ਵੀ ਆ ਗਿਆ ਜੀ ਪਾਣੀ। ਇੱਧਰ ਦੇਖਦੇ ਹਾਂ ਆਪਾਂ। ਇੱਕ ਨਾ ਕੀੜੇ ਬਹੁਤ ਨੇ, ਜਿੱਥੇ ਮਰਜ਼ੀ ਚਲੇ ਜਾਈਏ ਸਾਰੀਆਂ ਜਗ੍ਹਾ ਤੇ ਕੀੜੇ ਕੀੜੇ ਨੇ। ਬਹੁਤ ਔਖਾ ਕਰਿਆ ਜੀ ਕੀੜਿਆਂ ਨੇ ਵੀ। ਨਾ ਤਾਂ ਇਹ ਜਾਂਦੇ ਨੇ ਕਿਤੇ, ਹਟਦੇ ਨੇ। ਜੇ ਦਵਾਈ ਪਾਉਂਦੇ ਆ ਫਿਰ ਮਰ ਜਾਂਦੇ ਨੇ ਜੀ। ਫਿਰ ਐ ਹੁੰਦਾ ਵੀ ਪਾਪ ਹੋ ਗਿਆ, ਦਵਾਈ ਪਾਤੀ ਵਾਧੂ। ਪਰ ਬਹੁਤ ਥਾਵੇਂ ਜੀ ਹੁਣ ਤੂੜੀ ਵਾਲੇ ਵੀ, ਸ਼ੈੱਡ 'ਚ ਵੀ, ਆਪਣੇ ਵਿਹੜੇ 'ਚ ਵੀ ਬਹੁਤ ਔਖਾ ਕਰਦੇ ਨੇ। ਤੇ ਅੰਦਰ ਵੀ ਗੱਠਿਆਂ ਨੂੰ ਪਾਣੀ ਲਾ ਦਿੱਤਾ ਜੀ ਅੰਦਰਲੀ ਵਾਲੀ 'ਚ, ਉੱਥੇ ਆਪਣੇ ਗੱਠੇ ਹੀ ਲੱਗੇ ਹੋਏ ਨੇ ਸਾਰੇ ਕਿਤੇ। ਇਹ ਥੋੜੀ ਜਿਹੀ ਰਹਿੰਦੀ ਆ ਕਿਆਰੀ, ਦਸ ਕੁ ਮਿੰਟ ਆਪਾਂ ਹੋਰ ਚੱਲ ਰਹਿਣ ਦਿੰਦੇ ਆ ਪਾਣੀ, ਫਿਰ ਬੰਦ ਕਰ ਦਾਂਗੇ। ਤੇ ਫਿਰ ਮੈਂ ਮੱਝਾਂ ਨੂੰ ਪਾਣੀ ਪਿਆਉਂਗੀ ਜੀ ਨਾਲੇ ਬੰਦ ਕਰਕੇ। ਇੱਧਰ ਆਪਣਾ ਗੋਹਾ ਪਿਆ ਜੀ ਚੱਕਣ ਵਾਲਾ। ਅੱਜ ਲੇਟ ਬੰਨੀਆਂ ਸੀ ਮੱਝਾਂ ਬਾਹਰੇ, ਤਾਂ ਕਰਕੇ ਥੋੜਾ ਹੀ ਇੱਥੇ। ਇਹਨੂੰ ਚੱਕ ਦੂੰਗੀ, ਨਾਲ ਪਾਣੀ ਪਿਆ ਦੂੰ ਮੱਝਾਂ ਨੂੰ, ਨਾਲੇ ਇਹ ਚੱਕ ਦੂੰਗੀ ਜੀ, ਸਾਫ਼ ਕਰ ਦਾਂਗੇ ਇੱਥੋਂ। ਸੁੱਕ ਜਾਂਦਾ ਜੀ ਚੱਕਿਆ ਹੋਇਆ, ਫਿਰ ਸਵੇਰੇ ਆਪਾਂ ਬੰਨਣੀਆਂ ਹੁੰਦੀਆਂ ਨੇ ਮੱਝਾਂ ਇੱਥੇ। ਇੱਧਰ ਆਪਾਂ ਗੱਠਿਆਂ ਨੂੰ ਵੀ ਪਾਣੀ ਲਾ ਦਿੱਤਾ ਜੀ, ਸਾਰੇ ਗੱਠੇ ਰਮਾ ਦਿੱਤੇ ਨੇ। ਘਰ ਦੀ ਟੈਂਕੀ ਤੋਂ ਹੀ ਆਪਾਂ ਪਾਣੀ ਲਾਉਂਦੇ ਹੁੰਦੇ ਆ। ਇਹ ਕੜੀ ਪੱਤਾ ਜੀ, ਹੁਣ ਠੰਡ ਕਰਕੇ ਪੱਤੇ ਐਂ ਜਿਹੇ ਸੁੱਕੇ ਜਿਹੇ ਹੋਏ ਪਏ ਨੇ। ਹੁਣ ਨਵੇਂ ਪੱਤੇ ਕੱਢ ਲੈਣੇ ਨੇਗੇ ਨੇ, ਫਿਰ ਵਧੀਆ ਹੋ ਜਾਊਗਾ। ਘਰ ਵਾਲੀ ਮੋਟਰ ਤੋਂ ਪਾਣੀ ਲਾਉਂਦੇ ਆ ਜੀ ਟੈਂਕੀ ਭਰ ਕੇ, ਥੋੜਾ ਜਿਹਾ ਟਾਈਮ ਲੱਗ ਜਾਂਦਾ ਫਿਰ, ਛੋਟਾ ਪਾਈਪ ਹੁੰਦਾ ਨਾ। ਜੇ ਵੱਡੀ ਮੋਟਰ ਤੋਂ ਵੱਡਾ ਪਾਈਪ ਲਾ ਕੇ ਰਮਾਈਏ ਜੀ, ਫਿਰ ਉਹ ਪੱਟ ਦਿੰਦੀ ਹੈ ਜੀ, ਛੋਟੇ ਕਿਆਰੀਆਂ ਦੇ ਵਿੱਚ ਠੀਕ ਨਹੀਂ ਆਉਂਦਾ ਹੈਗਾ। ਇਹਦੇ ਨਾਲ ਵੀ ਇਹ ਟੋਏ ਪੈ ਜਾਂਦੇ ਨੇ, ਦੇਖੋ ਜਿੱਥੇ ਪਾਈਪ ਧਰਦੇ ਆਪਾਂ, ਜਦ ਦੁਬਾਰੇ ਮੋਟਰ ਚਲਾਉਂਦੇ ਆਪਾਂ, ਫਿਰ ਪ੍ਰੈਸ਼ਰ ਨਾਲ ਪਾਣੀ ਆਉਂਦਾ ਜੀ, ਉਦੋਂ ਟੋਏ ਪਾ ਦਿੰਦੇ ਆ। ਸਾਰੇ ਗੱਠਿਆਂ ਨੂੰ ਪਾਣੀ ਲਾ ਦਿੱਤਾ, ਵੱਟਾਂ ਦੇ ਉੱਤੇ ਆਪਾਂ ਕੁਛ ਨਹੀਂ ਲਾਇਆ ਹੈਗਾ ਹਜੇ, ਖਾਲੀ ਹੈ ਜੀ। ਹੁਣ ਪੱਤੇ ਕੱਢਣਗੇ ਦਰਖਤ, ਫੇਰ ਸੋਹਣੇ ਹੋ ਜਾਣਗੇ ਹਰੇ ਹਰੇ ਸਾਰੇ। ਇਹ ਦੇਖੋ ਜੀ, ਇਹ ਕੱਢੂਗਾ ਪੱਤੇ, ਸਾਰਿਆਂ ਤੋਂ ਪਹਿਲਾਂ ਇਹੀ ਕੱਢਦਾ ਹੁੰਦਾ। ਇਹ ਬਰੀਕ ਜਿਹੇ ਆਏ ਹੋਏ ਨੇ। ਇਹ ਹੈਗਾ ਜੀ ਆਲੂ ਬੁਖਾਰਾ।
ਇਹ ਦੇਖੋ, ਇਹ ਟਾਹਣੀ ਤੇ ਫੁੱਲ ਵੀ ਆਉਣਗੇ ਇਹਨੂੰ, ਪਹਿਲਾਂ ਫੁੱਲ ਆਉਣਗੇ, ਪੱਤੇ ਬਾਅਦ ਚ ਆਉਣਗੇ ਹਜੇ ਇਹਦੇ। ਆਲੂ ਬੁਖਾਰੇ ਲੱਗਦੇ ਹੈ ਨਹੀਂ ਐਤਕੀ, ਦੇਖਦੇ ਹਾਂ ਜੀ ਜੇ ਲੱਗੂਗਾ ਕੁਛ। ਕਈ ਸਾਲ ਹੋ ਗਏ ਇਹਨੂੰ ਖੜੇ ਨੂੰ, ਜੇ ਨਾ ਲੱਗਿਆ ਫਿਰ ਤਾਂ ਇਹ ਪੱਟਣਾ ਹੀ ਪਊਗਾ ਜੀ। ਇਹ ਪਨੀਰ ਬਣਾ ਲਿਆ ਜੀ। ਅੱਜ ਆਪਾਂ ਬਣਾਵਾਂਗੇ ਕੜਾਹੀ ਪਨੀਰ। ਘਰ ਦੇ ਦੁੱਧ ਦਾ ਪਨੀਰ ਤਿਆਰ ਕਰ ਲਿਆ ਆਪਾਂ, ਥੋੜਾ ਜਿਹਾ ਠੰਡਾ ਕਰ ਲਿਆ ਇਹਨੂੰ ਬੰਦ ਕਰਕੇ ਗੈਸ। ਇਹ ਰੱਖਿਆ ਹੋਇਆ ਜੀ ਪੌਣਾ, ਗਿੱਲਾ ਕਰਕੇ ਰੱਖ ਲਿਆ। ਇਹਦੇ ਵਿੱਚ ਕੱਢ ਕੇ ਆਪਾਂ ਇਹਦਾ ਪਾਣੀ ਨਿਚੋੜ ਕੇ ਤੇ ਦੱਬ ਕੇ ਰੱਖ ਦਾਂਗੇ ਜੀ ਇਹਨੂੰ ਵਜਨ ਦੇ ਕੇ ਉੱਤੇ, ਵਧੀਆ ਜੰਮ ਜੂਗਾ ਪਨੀਰ। ਆਪਾਂ ਪਨੀਰ ਘਰ ਦਾ ਹੀ ਬਣਾਉਣੀ ਹੁੰਦੀ ਆ ਜੀ, ਮੈਂ ਜਦੋਂ ਵੀ ਬਣਾਉਂਦੇ ਆ ਘਰ ਹੀ ਤਿਆਰ ਕਰ ਲੈਂਦੇ ਆਪਾਂ। ਘਰ ਦਾ ਪਨੀਰ ਵਧੀਆ ਹੁੰਦਾ ਜੀ, ਬਾਜ਼ਾਰ ਵਾਲਾ ਤਾਂ ਵਧੀਆ ਨਹੀਂ ਹੁੰਦਾ। ਅੱਜ ਕਾਫੀ ਟਾਈਮ ਬਾਅਦ ਬਣਾਇਆ ਪਨੀਰ। ਮੈਂ ਚੱਕ ਕੇ ਪਾ ਦਾਂ ਜੀ ਇਹਨੂੰ ਦੋਨੇ ਹੱਥਾਂ ਨਾਲ। ਇਹ ਕੱਢ ਲਿਆ ਜੀ ਸਾਰਾ ਪਨੀਰ। ਹੁਣ ਇਹਨੂੰ ਥੋੜਾ ਜਿਹਾ ਪਹਿਲਾਂ ਠੰਡੇ ਪਾਣੀ ਦੇ ਨਾਲ ਧੋ ਕੇ ਫਿਰ ਦੱਬ ਕੇ ਰੱਖ ਦਾਂਗੇ ਜੀ ਉੱਤੇ ਆਪਾਂ, ਵਜਨ ਦੇ ਦਾਂਗੇ ਇਹਦੇ ਉੱਤੇ, ਪੌਣੇ ਚ ਲਵੇਟ ਦਾਂਗੇ ਚੰਗੀ ਤਰ੍ਹਾਂ ਇਹਨੂੰ। ਇਹ ਪਾਣੀ ਨੂੰ ਆਪਾਂ ਦਾਲ ਸਬਜ਼ੀ 'ਚ ਵੀ ਪਾ ਸਕਦੇ ਹਾਂ ਜੀ ਤੇ ਆਟਾ ਵੀ ਗੁੰਨ ਸਕਦੇ, ਠੰਡਾ ਕਰਕੇ ਇਹਨੂੰ ਇਹਦੇ ਨਾਲ ਆਟਾ ਵੀ ਗੁੰਨ ਸਕਦੇ ਹਾਂ। ਹੁਣ ਲਾਉਣੇ ਜੀ ਤੜਕਾ ਆਪਾਂ ਕੜਾਹੀ ਪਨੀਰ ਨੂੰ। ਇਹ ਪਿਆਜ਼, ਅਦਰਕ ਤੇ ਹਰੀਆਂ ਮਿਰਚਾਂ ਲੈ ਲਈਆਂ ਨੇ, ਇਹਨਾਂ ਦਾ ਪੇਸਟ ਬਣਾ ਲੈਂਦੇ ਹਾਂ। ਟਮਾਟਰਾਂ ਦਾ ਬਾਅਦ ਦੇ ਵਿੱਚ ਪਾਉਣੇ ਆ ਜੀ ਪੇਸਟ, ਪਹਿਲਾਂ ਇਹ ਪਾ ਦਿੰਦੇ ਆਪਾਂ। ਇਹ ਪੇਸਟ ਕਰ ਲਿਆ ਜੀ ਤਿਆਰ ਆਪਾਂ। ਇੱਧਰ ਘਿਓ ਧਰਿਆ ਹੋਇਆ, ਪਾ ਕੇ ਦੇਸੀ ਘਿਓ ਦਾ ਤੜਕਾ ਲਾਵਾਂਗੇ। ਤੇ ਇਹ ਲੈ ਲਿਆ ਜੀ ਆਪਾਂ ਇੱਕ ਤੇਜ ਪੱਤਾ, ਦੋ ਲਈਆਂ ਨੇ ਛੋਟੀਆਂ ਇਲਾਇਚੀਆਂ। ਇਹ ਆਪਣੇ ਘਰਾਂ ਦੇ ਵਿੱਚ ਆਮ ਹੁੰਦੀਆਂ ਹੀ ਨੇ ਜੀ, ਵੱਡੀ ਇਲਾਇਚੀ ਮੈਂ ਤਾਂ ਨਹੀਂ ਪਾਈ, ਕਈ ਵਾਰੀ ਆਪਣੇ ਘਰੇ ਨਹੀਂ ਹੁੰਦੀ ਤੇ ਹੁਣ ਮੌਸਮ ਵੀ ਬਦਲ ਗਿਆ, ਉਹ ਗਰਮ ਵੀ ਵੱਧ ਹੁੰਦੀ ਹੈ ਜੀ ਇਹਦੇ ਨੂੰ। ਤੇ ਤਿੰਨ ਲਏ ਨੇ ਆਪਾਂ ਲੌਂਗ। ਜ਼ਿਆਦਾ ਮਸਾਲੇ ਨਹੀਂ ਪਾਉਂਦੇ ਆਪਾਂ, ਸਿੰਪਲ ਜਿਹਾ ਬਣਾਵਾਂਗੇ। ਕੜਾਹੀ ਪਨੀਰ ਨੂੰ ਲਾਉਂਦੇ ਜੀ ਘਿਓ ਦਾ ਹੀ ਤੜਕਾ ਮੈਂ। ਹੁਣ ਆਪਣਾ ਘਿਓ ਵੀ ਬਣਾਉਣ ਵਾਲਾ ਹੋ ਗਿਆ ਜੀ। ਪਹਿਲੀ ਵਾਰੀ ਐ ਹੋਇਆ ਜੀ ਵੀ ਆਪਣਾ ਦੇਸੀ ਘਿਓ ਥੋੜਾ ਰਹਿ ਗਿਆ, ਨਹੀਂ ਤਾਂ ਪੰਜ ਸੱਤ ਕਿਲੋ ਤਾਂ ਜਮਾ ਰੱਖਦੇ ਰੱਖਦੇ ਆ ਜੀ।
ਨੂੰ ਆਪਾਂ ਘਿਓ ਬਣਾ ਲਿਆ ਕਰਾਂਗੇ ਜੀ, ਫਿਰ ਗਰਮ ਗਰਮ ਕੰਮ ਆਊਗਾ। ਬਿਲਕੁਲ ਹੀ ਸਿੰਪਲ ਜਿਹੇ ਤਰੀਕੇ ਨਾਲ ਬਣਾਉਂਦੀ ਹੁੰਦੀ ਹਾਂ ਜੀ ਮੈਂ ਤਾਂ ਕੜਾਹੀ ਪਨੀਰ, ਟੇਸਟੀ ਵੀ ਬਹੁਤ ਬਣਦਾ ਹੈ। ਇਹ ਲੈ ਲਈ ਜੀ ਚਾਰ ਟਮਾਟਰ ਆਪਾਂ। ਜਿੰਨੇ ਕੁ ਆਪਾਂ ਪਿਆਜ਼ ਲੈਣੀ ਹੁੰਦੀ ਹੈ ਜੀ ਮੈਂ ਇਹਦੇ ਵਿੱਚ, ਓਨੇ ਕੁ ਟਮਾਟਰ ਪਾ ਲੈਣੀ ਹੁੰਦੀ ਆ। ਇੱਕ ਅੱਧਾ ਟਮਾਟਰ ਘੱਟ ਪੈ ਜਾਂਦਾ ਤਾਂ ਵੀ ਕੋਈ ਚੱਕਰ ਨਹੀਂ ਜੀ। ਆਪਾਂ ਇਹਨਾਂ ਨਾਲ ਹੀ ਤਰੀ ਇਹਦੀ ਗਾੜ੍ਹੀ ਕਰਨੀ ਹੈ, ਜਿਹੜਾ ਗਾੜ੍ਹਾ ਹੁੰਦਾ ਕੜਾਹੀ ਪਨੀਰ ਜਾਂ ਸ਼ਾਹੀ ਪਨੀਰ ਕੋਈ ਵੀ, ਕੋਈ ਹੋਰ ਚੀਜ਼ ਨਹੀਂ ਇਹਦੇ ਵਿੱਚ ਪਾਉਣੀ ਜੀ ਇਹਨੂੰ ਗਾੜ੍ਹਾ ਕਰਨ ਲਈ। ਹੋਟਲਾਂ ਵਗੈਰਾ 'ਚ ਤਾਂ ਬ੍ਰੈਡਾਂ ਦਾ ਚੂਰਾ ਪਾ ਦਿੰਦੇ ਨੇ ਜੀ, ਜਾਂ ਕੋਰਨ ਫਲੋਰ ਵਗੈਰਾ ਪੈ ਜਾਂਦਾ, ਪਰ ਆਪਾਂ ਇਹਦੇ ਨਾਲ ਹੀ ਬਣਾਵਾਂਗੇ ਜੀ ਘਰੇ, ਕੋਈ ਚੀਜ਼ ਨਹੀਂ ਹੋਰ ਪਾਉਣੀ। ਚਾਰ ਪੰਜ ਹਰੀਆਂ ਮਿਰਚਾਂ ਪਾਤੀਆਂ, ਛੋਟੇ ਸਾਈਜ਼ ਦੀਆਂ ਸੀਗੀਆਂ, ਕੁਛ ਲਾਲ ਮਿਰਚ ਪਾ ਦਾਂਗੇ ਆਪਾਂ ਨਾਲ। ਇਹਨਾਂ ਦਾ ਵੀ ਪੇਸਟ ਤਿਆਰ ਕਰਕੇ ਆਪਾਂ ਪਾ ਲੈਣੀ ਇਹਦੇ ਵਿੱਚ। ਥੋੜ੍ਹਾ ਜਿਹਾ ਸੇਕ ਲੱਗ ਗਿਆ ਇਹਨਾਂ ਨੂੰ, ਪਿਆਜ਼ ਵਗੈਰਾ ਨੂੰ, ਤੇ ਇਹ ਪਾ ਦਿੰਦੇ ਜੀ ਟਮਾਟਰ ਆਪਾਂ, ਨਾਲ ਹੀ ਇਹ ਵੀ ਪੱਕ ਜਾਣਗੇ। ਇਹਨਾਂ ਨੂੰ ਧੋ ਕੇ ਵੀ ਪਾ ਦਿੰਦੇ ਆਪਾਂ ਥੋੜ੍ਹਾ ਜਿਹਾ ਪਾਣੀ। ਇਹ ਪਨੀਰ ਬਣਿਆ ਹੋਇਆ ਜੀ ਆਪਣਾ, ਇਹਨੂੰ ਬਾਅਦ ਦੇ ਵਿੱਚ ਕੱਟ ਲਾਂਗੇ ਆਪਾਂ। ਹੁਣ ਇਹਦੇ ਵਿੱਚ ਲੂਣ ਮਿਰਚ ਪਾ ਦੇਣੀ ਹੈ ਜੀ। ਜ਼ਿਆਦਾ ਮਸਾਲੇ ਨਹੀਂ ਪਾਉਂਦੇ ਜੀ, ਮੈਂ ਪਹਿਲਾਂ ਵੀ ਦੱਸਿਆ ਸੀ, ਖਰਾਬੀ ਇਹ ਕਰਦੇ ਨੇ ਜੀ ਜ਼ਿਆਦਾ ਮਸਾਲੇ ਤਾਂ ਖਾਧੇ ਹੋਏ। ਲੂਣ ਮਿਰਚ ਹਲਦੀ ਤੇ ਇੱਕ ਆਪਾਂ ਪਾ ਦਾਂਗੇ ਜੀ ਇਹਦੇ ਵਿੱਚ ਭੁੰਨੇ ਹੋਏ ਜੀਰੇ ਦਾ ਪਾਊਡਰ। ਜੇ ਤੁਸੀਂ ਗਰਮ ਮਸਾਲਾ ਪਾਉਣਾ ਤਾਂ ਉਹ ਵੀ ਪਾ ਸਕਦੇ ਹੋ ਨਾਲ।
ਭੁੰਨੇ ਹੋਏ ਜੀਰੇ ਦਾ ਪਾਊਡਰ ਆਪਣੇ ਕੋਲ ਪਿਆ ਜੀ, ਉਹ ਪਾ ਦਿੰਦੇ ਆ। ਜੇ ਕਈ ਵਾਰੀ ਨਹੀਂ ਹੁੰਦਾ ਜੀ ਤਾਂ ਭੁੰਨ ਕੇ ਤਵੇ ਤੇ ਪੀਸ ਕੇ ਫਿਰ ਪਾ ਦਿੰਦੇ ਆ। ਅੱਧਾ ਕੁ ਚਮਚਾ ਪਾ ਲਿਆ ਜੀ ਆਪਾਂ। ਪਾਣੀ ਗਰਮ ਲੈ ਲਿਆ ਮੈਂ, ਛੇਤੀ ਬਣ ਜੂਗਾ ਜੀ ਇਹਦੇ ਨਾਲ। ਜਿੰਨਾ ਕੁ ਆਪਾਂ ਇਹ ਗਾੜਾ ਪਤਲਾ ਬਣਾਉਣਾ, ਉਹਦੇ ਹਿਸਾਬ ਨਾਲ ਪਾਣੀ ਪਾ ਲਾਂਗੇ ਜੀ। ਇੱਕ ਗਲਾਸ ਤਾਂ ਸਾਰੀ ਪਾ ਲੂੰਗੀ ਜੀ ਮੈਂ, ਵੱਡਾ ਗਲਾਸ ਹੈ ਇਹ। ਅੱਧਾ ਲੀਟਰ ਪਾਣੀ ਪਾ ਦਿੱਤਾ ਆਪਾਂ। ਰਿੱਝਣ ਨਾਲ ਘਟੂਗਾ ਪਾਣੀ ਇਹਦੇ ਚ, ਹਜੇ ਰਿੱਝੂਗੀ ਜੀ ਇਹ। ਇਹਦੇ ਵਿੱਚ ਪਨੀਰ ਪਾ ਦਿੰਦੇ ਆ ਜੀ, ਗਾੜ੍ਹੀ ਹੋ ਗਈ ਇਹ ਜੀ। ਗੈਸ ਆਪਾਂ ਕਰ ਦਿੰਦੇ ਆ ਘੱਟ। ਪਨੀਰ ਮੈਂ ਕੱਟ ਲਿਆ ਸੀਗਾ। ਘੱਟ ਗੈਸ ਦੇ ਉੱਤੇ ਹੁਣ ਪੰਜ ਸੱਤ ਮਿੰਟ ਰੱਖਾਂਗੇ ਇਹਨੂੰ ਆਪਾਂ। ਪਨੀਰ ਦੇ ਵਿੱਚ ਲੂਣ ਮਿਰਚ ਰਚ ਜੂਗਾ ਚੰਗੀ ਤਰ੍ਹਾਂ। ਤੇ ਨਾਲ ਹੀ ਪਾ ਦਿੰਦੇ ਆ ਜੀ ਮਲਾਈ, ਤਾਜ਼ੇ ਦੁੱਧ ਦੀ ਮਲਾਈ ਲਈ ਆਪਾਂ। ਚਾਰ ਪੰਜ ਚਮਚੇ ਪਾ ਦਿੱਤੇ ਨੇ ਜੀ ਮਲਾਈ ਦੇ। ਢੱਕ ਦਿੰਦੇ ਹਾਂ ਥੋੜਾ ਜਿਹਾ ਟਾਈਮ ਹੋਰ। ਹੁਣ ਆਪਾਂ ਇਹਨੂੰ ਦੇਖ ਲੈਂਦੇ ਹਾਂ ਜੀ, ਫਿਰ ਗੈਸ ਬੰਦ ਕਰ ਦਾਂਗੇ। ਲਓ ਜੀ, ਬਣ ਗਿਆ ਆਪਣਾ ਕੜਾਹੀ ਪਨੀਰ। ਜਿਵੇਂ ਜਿਵੇਂ ਇਹਨੇ ਥੋੜਾ ਜਿਹਾ ਠੰਡਾ ਹੋਣਾ, ਇਹਨੇ ਹੋਰ ਗਾੜਾ ਹੋ ਜਾਣਾ ਜੀ।
ਠੀਕ ਜਿਹਾ ਹੀ ਬਣਾਉਂਦੇ ਹੁੰਦੇ, ਜ਼ਿਆਦਾ ਗਾੜ੍ਹਾ ਤਾਂ ਫਿਰ ਵਧੀਆ ਨਹੀਂ ਲੱਗਦਾ ਹੈਗਾ। ਲਓ ਜੀ, ਪਨੀਰ ਆਪਣਾ ਬਣ ਕੇ ਤਿਆਰ ਹੈ ਤੇ ਇੱਧਰ ਮੈਂ ਆਟਾ ਸਾਣ ਲਿਆ, ਰੋਟੀ ਬਣਾ ਲੂੰਗੀ ਜੀ ਆਟਾ ਗੁੰਨ ਕੇ। ਇੱਧਰ ਰੱਖਿਆ ਹੋਇਆ ਦੁੱਧ ਉਬਾਲੀ ਆਉਣ ਲਈ। ਗੈਸ ਕਰ ਦਿੰਦੇ ਆ ਬੰਦ। ਅੱਜ ਦੀ ਵੀਡੀਓ ਆਪਣੀ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਹਦੇ ਵਿੱਚੋਂ ਆਪਾਂ ਇਹ ਤੇਜ ਪੱਤਾ, ਇਲਾਇਚੀਆਂ ਤੇ ਲੌਂਗ ਕੱਢ ਦਾਂਗੇ ਜੀ। ਥੋੜਾ ਜਿਹਾ ਠੰਡਾ ਹੋ ਜੇ, ਫਿਰ ਕੱਢ ਦਿੰਨੀ ਆ।